ਇਹਦੇ ਤੇ ਮਸ਼ੀਨ ਕਰਾਈ ਆ ਫਿਰ ਹਫਤਾ ਹੋ ਗਿਆ ਇਹਨਾਂ ਨੇ ਆਪਣੇ ਆਪਣੇ ਵਾਲੇ ਨੇ ਕੀ ਇਹ ਇਸ ਏਰੀਆ ਦੇ ਵਿੱਚ ਕਹਿੰਦੇ ਹੈਗੀ ਆ ਜੀ ਉਹ ਇਹ ਕਿੰਨੇ ਆਪਣੇ ਇੱਕੋ ਦਾ ਇੰਨੇ ਦੇ ਬੰਨ੍ਹੇ ਇਸ ਤਰ੍ਹਾਂ ਜੋ ਸਾਰੇ ਖੇਤ ਮੈਂ ਹੁਣ ਮੜੋਲੀ ਪਿੰਡ ਵਿੱਚ ਖੜਾ ਜੀ सरपंच साहब औरांदे खेत च राज गुरमीत सिंह ते दुसरे सरपंच पतवंत ते सज्जन पहला भी एक मौका इसे ਪਿੰਡ ਦੀ ਵੇਖ ਕੇ ਆਂਦਾ ਇੱਥੇ ਰੋਪੜ ਜ਼ਿਲ੍ਹਾ ਤੇ ਫਤਿਹਗੜ ਲੁਧਿਆਣੇ ਦੇ ਕਈ ਥਾਂ ਸ਼ਿਕਾਇਤ ਮਿਲੀ ਸੀ ਉਸ ਨੂੰ ਮੈਂ ਆਪਣੇ ਤੌਰ ਤੇ ਵੀ ਫਿਜ਼ੀਕਲ ਉਹਨੂੰ ਦੇਖ ਕੇ ਵੀ ਜਿਵੇਂ ਇਹਦਾ ਪਤਾ ਲੱਗਿਆ ਸੀ ਉਸ ਵੇਲੇ ਅਫਸਰ ਸਾਹਿਬਾਨਾਂ ਨੂੰ ਅਦਾਇਤਾ ਕਰਤੀਆਂ ਸੀ ਵੀ ਆਪਣੇ ਬੰਦੇ ਜਾਣ ਤੇ ਜਾ ਕੇ ਜ਼ਿੰਮੇਦਾਰਾਂ ਨਾਲ ਰਾਬਤਾ ਕੈਂਪ ਕਰਨ ਉਹਨਾਂ ਨੂੰ ਦੱਸਣ ਵੀ ਕਿਹੜੀ-ਕਿਹੜੀ ਇਹਦੇ ਤੇ ਦਵਾਈ ਕਾਰਗਰ ਹੈ ਇਹਦੀ ਰੋਕத் ਥੰਮ ਕਿਵੇਂ ਕੀਤੀ ਜਾ ਸਕਦੀ ਹੈ ਤਕਰੀਬਨ ਜਿਹੜੇ ਭਰਾ ਮਿਲੇ ਆ ਉਹ ਕਹਿੰਦੇ ਵੀ ਆ ਜੇ ਉਸੀ ਉਹਨਾਂ ਦਾ ਸਰਕਾਉ ਕੀਤਾ ਤਾਂ ਉਹਦੇ ਨਾਲ ਰੋਕத் ਥੰਮ ਹੋਈ ਹੈ ਉਹ ਸ਼ੀਨ ਤੇ ਚੈਸੋ ਤੋਂ ਸਸਤੀਆਂ ਥੋੜੀਆਂ ਇਹ ਦਵਾਈਆਂ ਪੈਂਦੀਆਂ ਇੱਕ ਐਸਪੈਕਸਲੋਨ ਐਕਸਲੋਨ ਥੋੜੀ ਮਹਿੰਗੀ ਹੈ ਪਰੇ ਸਾਨੂੰ ਇਸ ਗੱਲ ਲਈ ਗੱਲ ਵੀ ਸੋਚਣਾ ਪੈਂਦਾ ਕਿ ਬਹੁਤਾ ਖਰਚਾ ਨਾ ਹੋਵੇ ਤੇ ਇਹਦੇ ਨਾਲ ਸਾਡਾ ਇਹਦਾ ਸੌਖਾ ਸੀ ਰੋਕਥਾਮ ਵੀ ਕਰ ਸਕੀਏ ਅਸਲੀ ਦੋ ਦਵਾਈਆਂ ਉਹ کارਗਰ ਵੀ ਹੈਗੀਆਂ ਤੇ ਥੋੜੀਆਂ ਜਿਹੀਆਂ ਜਿਹਨੂੰ ਘਰ ਦੇ ਵਾਰੇ ਚ ਵੀ ਹੈ ਇਹ ਮੈਨੂੰ ਦੱਸਿਆ ਕਿ ਤੇ ਪਹਿਲਾਂ ਵੀ ਕਿਸੇ ਤੋਂ 4 ਸਾਲ ਪਹਿਲਾਂ ਵੀ ਇਹ ਬਿਮਾਰੀ ਥੋੜੀ ਮੋਟੀ 126 ਜਿਹੜੀ ਚੋਨੇ ਦੀ ਕਿਸਮਾ ਉਹਨੂੰ ਨਹੀਂ ਜੀਨੀਦਾਰ ਉਪਰਾਹ ਕਹਿੰਦੇ ਆ ਤੇ ਤੁਸੀਂ 132 132 140 100 132 2.5 ਨੂੰ ਇਹਦਾ ਥੋੜਾ ਡਰ ਹੋ ਗਿਆ ਤੋਂ ਪਹਿਲਾਂ ਇਹਦੇ ਤੇ ਜਿਹੜਾ ਹੁਣ ਜਿਆਦਾ ਹਮਲਾ ਹੋਊ ਤੇ ਉਸ ਲਈ ਮੈਂ ਜਾ ਕੇ ਸਵੇਰੇ ਹੰਗਾਮੀ ਮੀਟਿੰਗ ਕਰਦਾ ਸੀ ਛੜਕਾਓ ਵੀ ਸਰਕਾਰ ਦੇ ਤੋਂ ਉੱਤੇ ਜਿਹੜਾ 10 15% ਤੋਂ ਜ਼ਿਆਦਾ ਹੋਊਗਾ ਹੁਣ ਸ਼ੁਰੂਆਤ ਤਾਂ ਕਰੀ ਨਹੀਂ ਚੱਲ ਸਕਦੀ ਯਾਰ ਤੱਕ ਵਧੀਆ ਦੇ ਜ਼ਰੂਰ ਅਸੀਂ ਜ਼ਿੰਮੇਵਾਰ ਪ੍ਰਾਮਣਾਂ ਦੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਵੱਲੋਂ ਹੀ ਹਦਾਇਤ ਹੁੰਦੀ ਹੈ ਵੀ ਜਦੋਂ ਦਾ ਹੀ ਮੈਨੂੰ ਇਹ ਵਿਭਾਗ ਮ ਦਿੱਤਾ ਗਿਆ ਸੀ ਵੀ ਕਿਸਾਨੀ ਪਰਿਵਾਰ ਤੋਂ ਮੈਂ ਸੁਧਾਰਨ ਪਰਿਵਾਰ ਤੋਂ ਆ ਤੇ ਖੇਤੀ ਨਾਲ ਜੁੜਿਆ ਹੋਇਆ ਹੀ ਇਸ ਲਈ ਇਸ ਨੂੰ ਆਪਣੀ ਨਿਗਰਾਨੀ ਨਾਲ ਵਧੀਆ ਤੰਗ ਨਾਲ ਇਥੇ ਵੀ ਦੋਰ ਹੋਵੇ ਤੇ ਮੈਨੂੰ ਜਦੋਂ ਅੱਜ ਪਤਾ ਲੱਗਿਆ ਸੀ ਮੈਂ ਫਿਰ ਅੱਜ ਡਾਇਰੈਕਟਰ ਸਾਹਿਬ ਨਾਲ ਗੱਲ ਕੀਤੀ ਸੀ ਆਪਣੇ ਨੀੜ ਲੈ ਕੇ ਕਿ ਮੈਂ ਚੰਡੀਗੜ੍ਹ ਸੀ ਕੋਈ ਦਫਤਰੀ ਕੰਮ ਦੋ ਤਿੰਨ ਦਿਨਾਂ ਦੇ ਹੈ ਤੇ ਇਹਨਾਂ ਜਾ ਕੇ ਦੇਖਿਆ ਜਾਵੇ ਇੱਥੇ ਆ ਕੇ ਦੇਖਿਆ ਤੇ ਜ਼ਿੰਮੇदार ਭਰਾਵਾਂ ਨੇ ਜਿਨ੍ਹਾਂ ਨੇ ਇਹਦੇ ਤੇ ਦਵਾਈ ਵਗੈਰਾ ਛਿੜਕੀ ਆ ਤੁਹਾਨੂੰ ਨਾਲ ਜਿਹੜਾ ਠੀਕ ਹੋ ਰਿਹਾ ਜਾਂ ਉਸ ਬਾਰਿਸ਼ ਤੋਂ ਬਚਤ ਹੋ ਰਹੀ ਹੈ ਤੇ ਇਹੀ ਜ਼ੋਰ ਹੋਊਗਾ ਸਾਡੇ ਸਾਰੇ ਵਿਭਾਗਾਂ ਦੇ ਡਾਇਰੈਕਟਰ ਸਾਹਿਬ ਵੀ ਨਾਲ ਨੇ ਇੱਥੋਂ ਦੇ ਚੀਫ ਸਾਹਿਬ ਵੀ ਦੂਜੇ ਸਾਡੇ ਜਾਇੰਟ ਟਰੈਕਟਰ ਵਗੈਰਾ ਤੇ ਹੋਰ ਸਾਰਿਆਂ ਨੂੰ ਰਲ ਮਿਲ ਕੇ ਜਿੱਥੇ-ਜਿੱਥੇ ਸਾਡੇ ਏਡੀਓ ਇਨਸਪੈਕਟਰ ਲੋਡ ਜਾਣਗੇ ਤੇ ਉਹ ਜ਼ਿਮੀਂਦਾਰ ਭਰਾਵਾਂ ਨਾਲ ਰਾਬਤਾ ਕਾਇਮ ਕਰਕੇ ਉਹਨੂੰ ਫਸਲ ਨੂੰ ਦੇਖ ਕੇ ਜਿਹੜੀ ਚੀਜ਼ ਦੀ ਲੋਡ ਹੋਈ ਦੱਸ ਕੇ ਜੇ ਥੋੜਾ ਨੁਕਸਾਨ ਹੋ ਰਿਹਾ ਤਾਂ ਜ਼ਿਮੀਂਦਾਰ ਭਰਾ ਵੀ ਸੰਭਾਲ ਲੂ ਜੀ ਕੋ ਉਸ ਤੋਂ ਜ਼ਿਆਦਾ ਇਹ ਮੈਂ ਪਹਿਲਾਂ ਤੁਸੀਂ ਉਹਦਾ ਕੋਈ ਹੋਰ ਪ੍ਰਬੰਧ ਜਿੰਨੇ ਵੀ ਅਸੀਂ ਆਪਣੇ ਵੱਲੋਂ ਕਰ ਸਕਿਓ ਕਰਾਂਗੇ